Sandeep dairy farm ਤੇ ਤੁਹਾਡਾ ਬਹੁਤ ਬਹੁਤ welcome ਹੈ ਜੀ। ਸ਼ੇਰੇ ਬਾਈ ਕੋਲੇ ਪਹੁੰਚ ਚੁੱਕੇ ਆ। ਵੇਖੋ, ਅੱਜ ਵੀ ਇਹਨਾਂ ਕੋਲੇ 7-8 ਪਸ਼ੂ ਸੇਲ ਆ। ਤੇ ਆਓ ਜੀ, ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਵਧੀਆ ਵਧੀਆ, ਕਿਰਪਾ ਵਾਹਿਗੁਰੂ ਦੀ ਬਹੁਤ ਬਹੁਤ।
ਹੋਰ ਬਾਈ, ਠੀਕ ਹੋ? ਕਿੰਨੇ ਫਿਰ ਅੱਜ ਜੀ?
ਨਜ਼ਾਰੇ ਬੱਝੇ ਪਏ ਆ, ਮਈਆਂ ਹਰ ਕੋ 8-9 ਨੇ, ਪਰ ਅੱਜ
ਆ ਤੋਹਫੇ ਆ ਅੱਜ ਤਾਂ ਫਿਰ ਹੈਂ।
ਨਗੀਨੇ ਹੀ ਆ।
ਨਗੀਨੇ ਹੀ ਲਿਆਂਦੇ ਕੱਢ ਕੱਢ ਕੇ।
ਤੇ ਨਵੇਂ ਸਾਲ ਦੀ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਆ।
ਹਾਂਜੀ।
ਗੁਰਪੁਰਬ ਦੀ, ਗੁਰੂ ਗੋਬਿੰਦ ਸਿੰਘ ਜੀ ਦੇ। ਮਹਾਰਾਜ ਕਿਰਪਾ ਕਰੇ, ਨਵਾਂ ਸਾਲ ਸਾਰਿਆਂ ਲਈ ਵਧੀਆ ਵਧੀਆ ਆਵੇ। ਤੇ ਵੀਰ ਸੰਦੀਪ, ਕੀ ਗੱਲ ਹੈ, ਬੁਖਾਰ ਬਖੂਰ ਕਹਿੰਦੇ ਹੋ ਗਿਆ ਉਹਨਾਂ ਨੂੰ?
ਆਹੋ, ਠੀਕ ਨਹੀਂ ਸੀ।
ਹਾਂ, ਥੋੜੇ ਠੀਕ ਆ, ਚਲੋ।
ਹਾਂਜੀ।
ਉਹਨਾਂ ਦੀ ਅੱਜ ਮਨਿੰਦਰ ਭਰੂਗਾ ਹਾਜ਼ਰੀ, ਹਨਾ?
ਹਾਂਜੀ ਹਾਂਜੀ।
ਤੇ ਵੀਰਾ, ਝੋਟੀ ਚੈੱਕ ਕਰ ਕਰਾਂ, ਦੂਜਾ ਸੂਆ, ਕੱਲ ਦੀ ਸੂਈ ਆ।
ਹਾਂਜੀ।
ਤੇ ਨੀਲੀ ਦੀ ਝੋਟੀ ਦੇ ਕਰਾਂ ਨਿਸ਼ਾਨੀਆਂ ਵਿਖਾ ਦੇ ਵੀ।
ਗੱਬਣ ਹੀ ਗੱਬਣ?
ਨਾ ਨਾ, ਸੂਈ ਕੱਲ ਦੀ।
ਸੂਈ ਕੱਲ ਦੀ?
ਹਾਂ, ਕੱਲ ਦੀ ਸੂਈ ਹੈ ਤੇ ਵੇਖ ਲੈ, ਨਿਸ਼ਾਨੀਆਂ ਵਿਖਾ ਦੇ ਕਰਾਂ। ਗੁਲਾਬੀ ਜੀਭ ਆ ਮਹੀਂ ਦੀ।
ਤੋਰੋ।
ਬਿੱਲੀਆਂ ਅੱਖਾਂ, ਮੱਥੇ ਖੁਰ ਵੀ ਮਹੀਂ ਦਾ ਕਾਲਾ ਤੇ ਇੱਕ ਚਿੱਟਾ ਆ।
ਤੋਰੋ ਬਾਈ।
ਨਿਸ਼ਾਨੀਆਂ ਇੰਨੀਆਂ ਨੇ।
ਨਹੀਂ, ਠੀਕ ਹੈ ਬਾਈ।
ਵੱਡੀ ਮੱਝ ਆ, ਹਾਥੀ ਦਾ ਬੱਚਾ ਵੇਖੋ ਕਿਤੇ, ਵੇਖੋ ਪਿੱਠ ਪੁੜਾ।
ਬਸ ਠੀਕ ਆ।
ਮਹੀਂ ਵੇਖ ਮਨਿੰਦਰ ਇੱਕ ਰਾਂ।
ਨਹੀਂ।
ਦੁੱਧ ਕਰੂ 16 ਤੋਂ 17 ਕਿਲੋ।
ਨਸਲ ਆਈ।
ਨਸਲ ਚੈੱਕ ਕਰਾ ਦੇ ਇੱਕ ਰਾਂ ਸਾਰੀ ਇੱਥੇ ਖਿਲਾਰ ਕੇ।
ਬਸ ਨਸਲ ਨਹੀਂ ਕਰਨਾ ਦੁੱਧ।
ਚੈੱਕ ਕਰਾ ਦੇ ਮਹੀਂ ਦੀਆਂ।
ਅੱਖਾਂ ਉੱਖਾਂ ਬਿੱਲੀਆਂ ਪੂਰੀਆਂ।
ਅੱਖਾਂ ਬਿੱਲੀਆਂ, ਬੱਗੀ ਨਾਸ, ਖੁਰ ਵੀ ਇੱਕ ਕਾਲਾ ਤੇ ਇੱਕ ਚਿੱਟਾ ਆ, ਇੰਨੀ ਮਹੀਂ ਨੀਲੀ ਦੀ ਪਿਓਰ ਆ। ਥਣ ਵੇਖ ਲੱਗਾ ਮਨਿੰਦਰ ਮਹੀਂ ਨੂੰ।
ਨਹੀਂ, ਕੁਆਲਿਟੀ ਹੈ ਮੱਝ ਦੀ, ਪੂਰੀ ਕੁਆਲਿਟੀ ਹੈ।
ਮੇਰਾ ਕਿਤੇ ਚੋਣ ਲੱਗੀ ਮਹੀਂ ਨੂੰ, ਕਿਤੇ ਮੋਟਰ ਹੀ ਲੱਗੀ ਆ ਕਿ ਵੇਖ, ਮੋਟਰ ਹੀ ਆ।
ਬੋਲੋ।
ਕਿੰਨੇ ਦੀ ਦੇ ਦਈਏ ਮਨਿੰਦਰ?
ਦੱਸੋ, ਤੁਸੀਂ ਦੱਸਣਾ।
ਇਹ ਕਰਦੀ ਡੇਢ ਡੇਢ। ਡੇਢ ਡੇਢ ਕਰਦੀ ਹੈ ਕਿ ਨਹੀਂ?
ਅੱਛਾ ਜੀ।
ਹੈਂ?
ਕਰਦੀ ਹੈ ਜੀ।
ਦੇ ਦਈਏ 1.40 ਦੀ? 35 ਦੀ ਦੇ ਦਈਏ?
ਹੋਰ?
1.30 ਦੀ ਮਹੀਂ ਦਵਾਂਗੇ ਤੇ ਮਾਣ ਤਾਣ ਕਰ ਦਾਂਗੇ, ਪਰ ਮੈਂਹ ਵੇਖੋ, ਮੈਂਹ ਦਾ ਬੱਚਾ ਆ ਕੇ ਦੇ ਕੇ।
ਹੋ ਜੂ ਛੋੜ ਛੱਪਾ ਜੀ?
ਹਾਂ, ਛੋੜ ਛੱਪਾ, ਮੈਂਹ ਵੇਖੋ।
ਕਿੰਨਵੇਂ ਸੂਏ ਆ?
ਦੂਜਾ ਸੂਆ ਝੋਟੀ ਬੱਗੀ।
ਦੂਜਾ ਸੂਆ ਝੋਟੀ।
ਮਹੀਂ ਦੀ ਨਿਸ਼ਾਨੀਆਂ ਵੇਖੋ।
ਨਹੀਂ, ਪੂਰੀਆਂ ਨਿਸ਼ਾਨੀਆਂ।
ਪਰਖ ਵਾਲਾ ਲਊਗਾ।
ਨਸਲ ਆ।
ਨਸਲ ਹੈ ਮਹੀਂ ਦੇ, ਵੇਖੋ।
1.30 ਦੀ?
1.30 ਚੋਂ ਕਰ ਦਾਂਗੇ ਛੋੜ ਛੱਪਾ।
ਹੋ ਜੂ ਛੋੜ ਛੱਪਾ?
ਕਰ ਦਾਂਗੇ, ਕਰ ਦਾਂਗੇ।
ਠੀਕ ਹੈ ਜੀ, ਚਲੋ।
ਥਣ ਵੇਖ ਮਹੀਂ ਨੂੰ ਲੱਗਾ ਗਾ ਨਿਸ਼ਾਨਾ ਕਾ, ਇੱਧਰ ਵੇਖ ਆਣ ਕੇ, ਅਗਲਾ ਥਣ ਵੇਖ, ਦੋਵੇਂ ਥਣ ਚਿੱਟੇ ਅਗਲੇ।
ਨਹੀਂ ਨਹੀਂ, ਹੈਗੀ ਪੂਰੀ ਨਸਲ ਆ ਮੱਝ 'ਚ।
ਆ ਵੀ 20 ਕਿਲੋ ਵਾਲੀ ਮਹੀਂ ਕੱਲ ਦੀ ਸੂਈ ਆ ਵੀ।
ਆ ਜੀ। ਕੱਲ ਦੀ ਸੂਈ ਆ?
ਕੱਲ ਦੀ ਸੂਈ, ਵੇਖ ਮੈਂਹ ਕਿਤੇ। ਪਿਓਰ ਮੋਹਰਾ ਦੀ ਮਹੀਂ ਆ, ਚੱਡਾ ਵੇਖ ਮਹੀਂ ਦਾ ਕਿੱਡਾ ਲਈ ਫਿਰਦੀ ਆ, ਗਾੜੀ ਪਿਛਾੜੀ ਮਹੀਂ ਚੈੱਕ ਕਰਾ ਕਰ ਮਨਿੰਦਰ।
ਥੱਬਾ ਹੀ ਹੈ ਜੀ।
ਥੱਬਾ ਲਾਇਆ ਮਹੀਂ ਨੇ, ਇਹੋ ਜਿਹੀਆਂ ਮਹੀਆਂ ਦੁੱਧ ਕੱਢਦੀਆਂ। ਵੇਖ ਮਹੀਂ, ਅਸੀਂ ਨਹੀਂ ਕਦੀ ਆਖਿਆ ਹਰਿਆਣੇ ਦੀ ਕਿਤੋਂ ਦੀ, ਮਹੀਂ ਚੈੱਕ ਕਰ ਕਿੱਡੀ ਮਹੀਂ ਆ।
ਸੂਆ?
ਸੂਆ ਦੂਜਾ।
ਦੁੱਧ ਦੀ ਗਾਰੰਟੀ ਕੋਈ?
ਵੇਖੋ, ਕੱਲ ਦੀ ਸੂਈ ਆ।
ਸਹੀ, ਕੱਲ ਦੀ ਸੂਈ ਆ।
ਕਿਲੋ ਬੋਲਾ, 17 18 ਕਿਲੋ ਵਾਲੀ ਮੈਂਹ ਆ। ਮੈਂਹ ਚੈੱਕ ਕਰ ਇੱਕ ਨਾ, ਥੱਬਾ ਲਾਈ ਫਿਰਦੀ ਮਹੀਂ।
ਤੋਰੋ ਲੰਮੀ ਬਾਈ।
ਨਹੀਂ, ਬਹੁਤ ਨਸਲ ਆ ਪੂਰੀ ਮੱਝ ਤੇ। ਮਗਰ ਕੀ ਆ ਗਿਆ?
ਮਗਰ ਕੱਟਾ।
ਕੱਟਾ ਆ ਗਿਆ ਮਗਰ। ਜਾਣ ਦੋ, ਜਾਣ ਦੋ, ਜਾਣ ਦੋ, ਲਈ ਚੱਲੋ। ਕਿੰਨਾ ਕਰੂਗੀ ਦੁੱਧ ਬਾਈ ਜੀ?
ਦੁੱਧ 17 18 ਕਿਲੋ ਕੋ ਸੇਵਾ ਕਰੂਗਾ ਤੇ
ਕਰੂਗੀ।
ਨਹੀਂ, ਬੜੀ ਜ਼ਬਰ ਆ। ਵੇਖੋ ਮਹੀਂ ਜੱਤ ਵਾਲੀ ਝੋਟੀ ਤੇ ਕਮਾਲਾਂ ਕੀਤੀਆਂ ਤੇ ਖੱਬਾ ਲਾਇਆ ਮਹੀਂ ਨੇ।
ਹੂੰ, ਜੱਤ ਵਾਲੀ ਆ।
12 13 ਕਿਲੋ ਤੇ ਬੌਲਾ ਸਟਾਰਟਿੰਗ ਹੀ।
ਠੀਕ ਹੈ ਜੀ।
ਕੱਲ ਦੀ ਸੂਈ ਥੱਲੇ ਹੁਣ ਦੁੱਧ ਕਿੱਦਾਂ ਦੱਸ ਦਈਏ ਇੰਨਾ।
ਹੂੰ, ਬੋਲੋ ਜੀ।
ਸੇਮ ਹੀ, ਇੱਕੋ ਪ੍ਰਾਈਸ ਦੀਆਂ ਦੋਵੇਂ।
ਦੋਨੇ ਇੱਕੋ ਦੀਆਂ?
ਇੱਕੋ ਇੱਕੋ ਰੇਟ ਭਾਅ ਦੀਆਂ।
ਇੱਕ 30 ਦੀ ਇਹ ਵੀ।
ਪਰ ਮਈਆਂ ਵੇਖੋ,
ਨਹੀਂ ਠੀਕ ਆ, ਹੋ ਜੂ ਛੋੜ ਛੱਪਾ।
ਦੁੱਧ 35 ਕਿਲੋ ਦੇਣਗੇ ਜਿਹੜਾ ਜੋੜਾ ਲੈ ਜਾਊਗਾ।
ਨਹੀਂ ਠੀਕ ਆ, ਨਸਲ ਆ।
ਆ ਵੇਖੋ ਮਈਆਂ, ਥਣ ਵੇਖੋ ਲੱਗਾ ਕਿਤੇ।
ਓਕੇ ਆ ਰਿਪੋਰਟ।
ਹਾਂ, ਵੱਡੀਆਂ ਮਈਆਂ ਵੱਡੀਆਂ ਬਲੈਰੋ ਜਾਣ ਵਾਲੀਆਂ ਆ।
ਵੱਡੀਆਂ ਮਈਆਂ ਦੋਨੇ।
ਪਲੂਣ ਝੋਟੀ ਮਨਿੰਦਰ ਕਰੀ ਚੱਕ।
ਗੱਬਣ ਹੀ ਗੱਬਣ।
ਪਹਿਲਾ ਪਹਿਲਾ ਸੂਆ ਸੂਈ, ਪਹਿਲਾ ਸੂਆ ਤਾਜੀ, ਤੇ 3 ਦਿਨ ਹੋਏ ਸੂਈ ਨੂੰ। 10 ਤੋਂ 11 ਕਿਲੋ ਸਟਾਰਟਿੰਗ ਝੋਟੀ ਥੱਲੇ ਦੁੱਧ ਆ।
ਪਹਿਲੇ ਸੂਈ ਆ।
ਪਹਿਲੇ ਸੂਏ ਸੂਈ ਦਾ 10 ਤੋਂ 11 ਕਿਲੋ ਖੋਲ।
ਠੀਕ ਹੈ, ਤੋਰੋ ਜੀ।
ਸਾਰੀਆਂ ਮਈਆਂ ਸੂਈਆਂ, ਗੱਬਣ ਨਹੀਂ ਕੋਈ ਵੀ ਹੈਗੀ। 10 ਤੋਂ 11 ਕਿਲੋ ਸਟਾਰਟਿੰਗ ਆ ਤੇ ਕੋਈ ਔਲ ਨਹੀਂ ਪਹਿਲਣਾ ਨਹੀਂ ਤੇ ਕਿਲੋ ਕਿਲੋ ਦੁੱਧ ਤੋਂ ਤੁਰਦੀਆਂ ਨੇ।
ਪਹਿਲਾ ਸੂਆ।
10 11 ਕਿਲੋ ਤੇ ਝੋਟੀ ਚੱਲੀ ਆ। ਵੇਖੀ ਪਿੱਠ ਵੇਖ ਝੋਟੀ ਦੀ ਤੇ ਚਵਾਈ ਰੂੰ ਵਰਗੀ ਕਿਤੇ।
ਦੇਖੋ, ਮੋਹਰਾ ਆ ਗਈ ਪਿਓਰ।
ਬੜੀ ਨਸਲ ਦੀ ਚੰਗੀ ਕੱਟੀ ਆ।
ਇਹ ਨਸਲ ਆ। ਕਿੱਦੇ ਸੂਈ ਹੈ ਜੀ? ਕਿੰਨੇ ਦਿਨਾਂ ਦੀ ਸੂਈ ਆ?
3 ਦਿਨ ਦੀ ਸੂਈ, 3 ਦਿਨ ਦੀ ਸੂਈ ਥੱਲੇ 10 11 ਕਿਲੋ ਠੰਡਾ ਕਰਕੇ ਬੋਲਾ ਆ।
ਠੀਕ ਹੈ ਜੀ।
ਜਿਹੜਾ ਮਰਜ਼ੀ ਆਣ ਕੇ ਭਾਵੇਂ ਤਿੰਨ ਡੰਗ ਚੋ ਕੇ ਖੜੇ, ਤਸੱਲੀ ਕਰਕੇ ਖੜੇ ਆਪਣੀ। ਰੂੰ ਵਰਗੀ ਚਵਾਈ ਕਿਤੇ, ਥਣ ਕੱਢਦੀ ਕਿਤੇ ਕਲੋਕਾਰੀ ਜਾਣਦੇ।
ਦੱਸੀ ਜਾਂਦੀ ਹੈ ਜੀ। ਹੂੰ, ਹਾਂਜੀ ਬੋਲੋ।
ਕਿੰਨੀ ਦੇ ਦਈਏ? ਦੇ ਦਈਏ ਇੱਕ ਦਸ ਦੀ।
ਦੱਸੋ, ਤੁਸੀਂ ਦੱਸਣਾ ਇਹਦਾ।
ਮਨਿੰਦਰ, ਲੱਖ ਦੀ ਦਵਾਂਗੇ, ਮਾਨਤਾਨ ਕਰ ਦਾਂਗੇ, ਪਰ ਝੋਟੀ ਝੋਟੀ ਆ।
ਛੋੜ ਛੱਪਾ ਲੱਖ ਚੋਂ ਕਿੰਨਾ?
ਛੋਟ ਛੱਪਾ ਕਰ ਦਾਂਗੇ, ਕਰ ਦਾਂਗੇ, ਕਰ ਦਾਂਗੇ, ਮਾਨਤਾਨ ਖੁੱਲਾ ਕਰ ਦਾਂਗੇ, ਕਰ ਦਾਂਗੇ। ਫੋਨ ਕੋਈ ਲਾਊਗਾ ਕਰ ਦਾਂਗੇ, ਪਰ ਝੋਟੀ 13 14 ਕਿਲੋ ਪਲੂਣ ਦੁੱਧ ਦੇ ਦੂਗੀ, 13 ਕਿਲੋ ਦੁੱਧ ਦੇ ਦੂ ਪਲੂਣ ਪਹਿਲਾ ਸੂਆ।
ਠੀਕ ਹੈ, ਲੱਖ ਚੋਂ ਛੋੜ ਛੱਪਾ ਕਰ ਦੇਣਗੇ ਜੀ। ਪਹਿਲੇ ਸੂਏ ਆ, 13 14 ਕਿਲੋ ਦੁੱਧ ਕਰੂਗੀ।
ਹਾਂ, ਆ ਵੀ ਝੋਟੀ ਮਨਿੰਦਰ ਦਰਸ਼ਨ ਕਰਾ ਕਰਾਂ।
ਚਲੋ ਆ ਜਾਓ।
ਪਹਿਲਾ ਸੂਆ ਸੂਈ, ਕੱਦ ਵੇਖ ਝੋਟੀ ਦਾ,
ਹੂੰ, ਨਹੀਂ ਵੇਲ ਬੜੀ ਝੋਟੀ ਦੀ।
ਵੇਖੋ ਕਿੱਡੀ ਝੋਟੀ ਆ, ਪਲੂਣ ਆ ਵੀ।
ਹੂੰ,
ਹੋਰ ਇਹਦੇ ਨਾਲ ਥੋੜੀ ਜਿਹੀ ਭਲ ਹੈਗੀ ਆ, ਕਦੀ ਉਧਰ ਹੋ ਜਾਂਦੀ, ਕਦੀ ਉਧਰ ਹੋ ਜਾਂਦੀ ਆ।
ਚਲੋ ਖੋਲੋ, ਤੋਰੋ ਬਾਈ ਜੀ।
ਚਵਾਈ ਇਹਦੀ ਵੀ ਇੱਕ ਨੰਬਰ ਦੀ ਲੱਗੀ ਆ।
ਠੀਕ ਹੈ ਜੀ।
ਇਹਨੂੰ ਵੀ ਚੌਥੇ ਦਿਨ ਦੀ ਸੂਈ ਅੱਜ। ਇਹਦੇ ਥੱਲੇ ਵੀ 11 ਕਿਲੋ ਦੁੱਧ ਸਟਾਰਟਿੰਗ ਹੋਊਗਾ, ਕੱਚਾ ਕੱਚਾ ਦੁੱਧ 11 ਕਿਲੋ ਇਹਦੇ ਥੱਲੇ ਵੀ।
ਤੋਰੋ ਤੋਰੋ, ਲੰਮੀ ਤੋਰੋ ਜੀ, ਲੰਮੀ।
13 14 ਕਿਲੋ ਦੁੱਧ ਦਊਗੀ ਪਹਿਲਣ ਕੱਟੀ।
ਪਹਿਲੇ ਸੂਈ ਆ?
ਪਹਿਲਣ ਪਹਿਲਣ ਤੇ ਥਣ ਚੱਡਾ ਵੇਖ ਕਿਤੇ ਆ ਭਾਲਿਆ ਤੇ ਇੱਧਰਲੇ ਬੰਨੇ ਆਣ ਕੇ ਕੋਈ ਤਸੱਲੀ ਕਰਕੇ ਦਵਾਂਗੇ।
ਕਿੰਨੇ ਦਿਨ ਹੋਏ ਸੂਈ ਨੂੰ? ਉਹ ਆਪਦੀ ਵੇਖ ਕੇ ਲੈ ਜਾਣਗੇ।
ਥਣ ਵੇਖੋ ਲੱਗਾ ਕਿਤੇ, ਚਵਾਈ ਇਹਨੂੰ ਵੀ ਹਲੋ ਕਰ ਲੱਗੀ ਝੋਟੀ ਨੂੰ।
ਇਹ ਨਸਲ ਆ ਝੋਟੀ ਇਹਦੇ ਜੀ ਪੂਰੀ।
ਇਹ ਆਪੇ ਚੈੱਕ ਕਰ ਲਿਓ ਕਿੱਧਰ ਦੀਆਂ ਝੋਟੀਆਂ ਨੇ ਹੁਣ।
ਹੂੰ,
ਦੇਸੀ ਝੋਟੀਆਂ ਥੋੜਾ ਵੀਰੇ ਤੇ 11 11 ਕਿਲੋ ਬੌਲਾ ਦਿੰਦੀਆਂ ਨੇ।
ਨਹੀਂ ਠੀਕ ਆ, ਪਿੱਠ ਪੁੜਾ ਬਹੁਤ ਝੋਟੀ ਦਾ।
ਪਿੱਠ ਪੁੜਾ ਵੱਡੀ ਝੋਟੀ ਆ, ਪਲੂਣ ਅਜੇ।
ਹੂੰ ਹੂੰ, ਲੈ ਚੱਲੋ ਜੀ।
ਬੋਲੋ ਸ਼ੇਰਾ ਜੀ।
ਸੇਮ ਹੀ ਰੇਟ ਆ ਇਹਨਾਂ ਦਾ ਵੀ।
ਇਹ ਵੀ ਲੱਖ ਦੀ?
ਇਹਦਾ ਵੀ ਲੱਖ ਚ ਮਾਨਤਾਨ ਕਰ ਦਾਂਗੇ, ਪਰ ਵੱਡੀ ਝੋਟੀ ਆ, ਦੁੱਧ 13-13 ਕਿਲੋ ਦੇਣਗੀਆਂ ਪਲੂਣ ਝੋਟੀਆਂ।
ਇਹ ਵੀ ਲੱਖ ਦੀ। ਦੋਨੇ ਪਲੂਨ ਝੋਟੀਆਂ ਲੱਖ ਲੱਖ ਦੀਆਂ, ਬਾਕੀ ਮਾਨ ਹੋ ਜਾਊਗਾ, ਛੋੜ ਛੱਪਾ ਕਰ ਦੇਣਗੇ ਬਾਈ ਜੀ।
ਹਾਂ,
ਤੇ ਆ ਜੀ ਦੂਜੇ ਸੂਏ ਸੂਈ ਆ ਨੀਲੀ ਦੀ,
ਆਹ ਦੂਜਾ ਸੂਆ ਨੀਲੀ ਦੀ ਸੂਈ ਆ, 12 ਕਿਲੋ ਬੌਲਾ ਆਇਆ ਝੋਟੀ ਥੱਲੇ, 12 ਕਿਲੋ ਬੌਲਾ ਆਇਆ, 5-6 ਦਿਨ ਦੀ ਸੂਈ ਆ, ਮਗਰ ਕੱਟਾ।
12 ਕਿਲੋ ਤੇ ਮਗਰ ਕੱਟਾ।
ਹਾਂ, ਨਾੜੂ ਦੇ ਬੱਚੇ ਇਹਨਾਂ ਮਈਆਂ ਦੇ, ਸਾਰੇ ਨਾੜੂ ਦੇ ਬੱਚੇ, ਤਾਜ਼ੀਆਂ ਸੂਈਆਂ, ਸਾਰੀਆਂ ਨਿਸ਼ਾਨੀਆਂ ਵੇਖ ਲਓ ਮਹੀਂ ਦੇ, ਕਿੱਡੀ ਝੋਟੀ ਉੱਚੀ ਲੰਮੀ ਜਵਾਨ।
ਚਲੋ ਜੀ, ਸਾਰੀਆਂ ਦੇ। ਠੀਕ ਹੈ ਜੀ। ਤੋਰੋ ਵੀਰੇ,
ਚਵਾਈ ਇਹਦੀ ਵੀ ਰੂਮ ਵਰਗੀ ਆ, ਪੱਕੇ ਲੇਵੇ ਦੀ ਆ। ਨਾੜਾਂ ਵਿਖਾਲੀ ਚੱਡੇ ਚ ਕਿਤੇ ਚਾਰ ਸਪੇਰੇ ਦੋਵੇਂ।
ਲੈ ਚੱਲ ਬਾਈ ਖੁੱਲੇ ਥਾਂ ਤੇ ਫਿਰ ਵਿਖਾਈਏ ਨਾੜਾਂ। ਕਿੰਨਾ ਕਰੂਗੀ ਦੁੱਧ ਬਾਈ ਜੀ?
ਦੁੱਧ 14-15 ਕਿਲੋ ਦਊ ਝੋਟੀ, 11-12 ਕਿਲੋ ਹੁਣ ਸਟਾਰਟਿੰਗ ਪੱਕਾ ਦੁੱਧ ਆ, ਗੱਲਾਂ ਵਾਲਾ ਨਹੀਂਗਾ। ਇਹ ਬੰਨੇ ਜਾ ਇੱਥੇ ਖਿਲਾਰੀ, ਖਿਲਾਰ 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 ਖਿਲਾਰ, ਕਾਲੀਆਂ ਪੈ ਜਾਂਦੀਆਂ, ਉੱਥੇ ਲੈ ਆ, ਉੱਥੇ ਲੈ ਲੈ ਜਾ, ਲੈ ਜਾ, ਲੈ ਜਾ, ਲੈ ਜਾ, ਲੈ ਜਾ।
ਇੱਕ ਮਿੰਟ, ਕੋਈ ਨਹੀਂ, ਲੈ ਚੱਲੋ ਜੀ ਉੱਥੇ, ਲੈ ਜਾ ਲੈ ਜਾ ਬਾਈ। ਤੋਰੋ। ਕਿੰਨਾ ਕਰੂਗੀ ਦੁੱਧ ਬਾਈ ਜੀ?
ਦੁੱਧ 14 ਕਿਲੋ ਦੀ ਗਰੰਟੀ ਆਪਣੀ, 12 ਕਿਲੋ ਤੋਂ ਹੋਣੇ ਆ।
ਦੂਜੇ ਸੂਏ ਸੂਈ ਆ।
ਚੌਥੇ ਦਿਨ ਦੀ, ਪੰਜਵੇਂ ਦਿਨ ਦੀ ਸੂਈ ਥੱਲੇ ਮਨਿੰਦਰ ਇੱਕ ਵਾਰ ਚੈੱਕ ਕਰਾ ਆਣ ਕੇ ਕਿਤੇ।
ਨਹੀਂ ਇੱਕ
ਆ ਵੇਖ, ਆ ਮਿਲਕ ਵੈਨਾ ਵੇਖ, ਨਿਸ਼ਾਨੀਆਂ ਵੇਖ।
ਆ ਵੇਲੋ ਜੀ,
ਇਹ ਵੀ ਦੇ ਦਈਏ ਲੱਖ ਦੀ, ਇਹ ਵੀ 5000 ਮਾਨ ਕਰ ਦਾਂਗੇ, 95 ਦੀ ਦੇ ਦਾਂਗੇ,
ਇਹ ਦੱਸੋ ਤੁਸੀਂ ਦੱਸੋ। ਲੱਖ ਰੁਪਏ ਚੋਂ 5000 ਰੁਪਇਆ ਛੋੜ ਹੋ ਜੂਗੀ, 95,000 ਦੀ
5000 ਛੋੜ ਕਰ ਦਾਂਗੇ 95। ਆ ਮੀਣੀ ਕੱਟੀ ਵੇਖੋ, ਦੋਵੇਂ ਸਿੰਗ ਹਿਲਦੇ ਆ, ਦੋਵੇਂ ਸਿੰਗ ਹਿਲਦੇ ਆ, ਕਲਿੱਪ ਲੱਗੇ।
ਆ ਗਈ ਮੀਨੀ। ਦੋਨੇ ਦੋਨੇ ਹਿਲਦੇ ਆ।
ਹਾਂ ਹਾਂ, 11-12 ਕਿਲੋ ਦੁੱਧ ਦੇ ਥੱਲੇ ਵੀ ਸੂਈ ਸੂਈ, ਸਾਰਾ ਮਾਲ ਸੂਇਆ।
ਸੂਈ ਆ। ਇਹ ਕਿੰਨੇ ਦਿਨਾਂ ਦੀ ਸੂਈ ਆ ਜੀ?
ਇਹ ਵੀ 5-6 ਦਿਨ ਦੀ ਸੂਈ ਹੈ, 11-12 ਕਿਲੋ ਦੁੱਧ ਹੈ ਪੱਕਾ ਇਹਦੇ ਥੱਲੇ ਵੀ।
ਵੇਖੋ ਜੀ, 11-12 ਕਿਲੋ ਦੁੱਧ ਆ
ਥਣ ਵੇਖ ਲੱਗਾ ਰੋਕ ਰੋਕ ਦਾ।
ਤੇ ਮੀਨੀ ਆ ਗਈ, ਦੋਨੇ ਸਿੰਗ ਹਿਲਦੇ ਆ, ਅਸਲ ਮੀਨੀ ਆ ਗਈ।
ਮੀਣੀ ਦੋਵੇਂ ਸਿੰਗ ਹਿਲਦੇ, ਕੁਆਲਿਟੀ ਦੀ ਮੀਣੀ, ਅਸਲ ਮੀਣੀ ਜਿਹਨੂੰ ਕਹਿੰਦੇ ਆ। ਥਣ ਵੇਖੀ ਲੱਗਾ ਕਿਦਾਂ ਦਾ ਕਿਤੇ, ਚਵਾਈ ਬਹੁਤ ਚੰਗੀ ਲੱਗੀ ਝੋਟੀ ਨੂੰ।
ਤੋਰੋ ਬਾਈ ਜੀ ਤੋਰੋ, ਮੀਨੀ ਝੋਟੀ ਆ ਗਈ। ਦੁੱਧ ਬਾਈ ਜੀ?
ਦੁੱਧ 11 ਕਿਲੋ ਪੱਕਾ ਹੁਣ ਤਾਜੀ ਸੂਈ ਥੱਲੇ, 12-13 ਕਿਲੋ ਦੁੱਧ ਦੇਈ ਜਾਊਗੀ।
ਠੀਕ ਹੈ ਜੀ। ਇਹ ਸੂਆ ਦੂਜੇ ਸੂਏ
ਸੂਆ ਦੂਜਾ, ਦੂਜਾ ਸੂਆ, ਦੋਵੇਂ ਸਿੰਗ ਹਿਲਦੇ ਮੀਣੀ ਦੇ।
ਮੀਨੀ, ਦੋਨੇ ਸਿੰਗ ਹਿਲਦੇ ਆ ਜੀ। ਵੇਲ ਬੜੀ ਝੋਟੀ ਦੀ ਬਾਈ,
ਥਣ ਵੇਖ ਲੈ, ਚਵਾਈ ਕਿਤੇ ਹਲੋਂ ਘਰ ਲੱਗੀ ਰੂੰ ਵਰਗੀ।
ਦੱਸੀ ਜਾਂਦੀ ਬਾਈ, ਪਿੱਠ ਪੁੜਾ ਬੜਾ ਝੋਟੀ ਦਾ।
ਅਸਲ ਝੋਟੀ ਘਰੇ ਰੱਖਣ ਵਾਲੀ, ਚਾਰ ਸੂਏ ਪੀਣ ਵਾਲੀ, ਥਣ ਲੱਗਾ ਕਿਤੇ ਝੋਟੀ ਨੂੰ, ਦੋਵੇਂ ਸਿੰਗ ਹਿਲਦੇ ਮੀਣੀ ਦੇ।
ਨਹੀਂ ਬਹੁਤ
ਆਹ ਵੇਖੋ ਕਰੀ ਚੱਕ, ਆਹ ਵੇਖੋ ਦੋਵੇਂ ਸਿੰਗ ਹਿਲਦੇ,
ਠੀਕ ਹੈ ਜੀ।
ਅਸਲ ਮੀਣੀ ਆ।
ਕਿੰਨੇ ਦਿਨਾਂ ਦੀ ਸੂਈ ਹੈ ਜੀ ਇਹ?
ਆ ਜੋ ਬੱਚਾ, 7-8 ਦਿਨ ਦੀ ਸੂਈ ਅਜੇ ਤਾਜੀ, ਆ 10 ਦਿਨ ਦੀ ਲਾ ਲਓ, ਤਾਜੀ ਹੈਗੀ ਅਜੇ।
ਅੱਛਾ ਬੱਚਾ 10 ਕੁ ਦਿਨ ਦੀ ਲਾ ਲਓ ਹਨਾ। ਤੇ ਦੱਸੋ, ਇਹ ਤਾਂ ਹੈ ਹੀ।
ਥਣ ਠੁੰਡ ਬੜੀ ਮਨਿੰਦਰ, ਡੰਗਰ ਸਾਹਮਣੇ ਪੈਂਦੇ ਆ। 95 ਦੀ ਦੇ ਦਈਏ?
ਇਹ ਵੀ 95 ਦੀ?
ਨਹੀਂ, ਘੱਟ ਕਰ ਲਈਏ ਥੋੜੇ, 90 ਦੀ, 85 ਦੀ, 85 ਤੋਂ ਵੀ ਛੋਟ ਛੱਪਾ ਕਰ ਦਾਂਗੇ।
ਹਾਂਜੀ, ਹੋਰ ਲਓ ਜੀ, 85,000 ਚੋਂ ਛੋੜ ਛੱਪਾ ਹੋ ਜਾਊਗਾ।
ਅਸਲ ਮੀਣੀ ਅਸਲ ਜਿਹਨੂੰ ਕਹਿੰਦੇ ਆ।
ਮੀਨੀ ਅਸਲ ਮੀਨੀ, ਦੂਜੇ ਸੂਏ ਸੂਈ ਆ।
ਥਣ ਵੇਖ ਲੱਗਾ ਮਨਿੰਦਰ, ਚੈੱਕ ਕਰਾ ਇੱਧਰ ਆਣ ਕੇ ਥਣ ਕਿਤੇ।
ਥਣ ਲੇਵਾ ਕਰੋ ਚੈੱਕ, ਨਾੜਾ ਨੂੜਾ ਵੇਖੋ ਚੈੱਕ, ਮੋਟਰ ਹੀ ਹੈ ਜੀ।
ਮੋਟਰ ਹੀ ਆ ਕਿਤੇ ਕਿ ਬੜੀ ਚਵਾਈ ਹੈ ਮਹੀਂ ਨੂੰ।
85,000 ਦੀ ਦੇ ਦੇਣਗੇ।
85 ਚ ਮਾਨਤਾਨ ਕਰ ਦਾਂਗੇ।
ਆ ਬੱਚਾ ਮੀਣੀ।
ਆ ਬੱਚਾ ਆ ਮੈਂ ਸੂਈ ਆ,
ਆ ਜਾਓ ਅੱਗੇ, ਦੱਸੋ।
12 ਤੋਂ 13 ਕਿਲੋ ਠੰਡਾ ਦੁੱਧ ਆ ਮੈਂ ਥੱਲੇ ਆ ਥੱਲੇ। ਖੋਲ ਓਏ।
ਤੋਰੋ ਬਾਈ ਜੀ ਫਿਰ।
ਚਵਾਈ ਇਹਦੀ ਵੀ ਰੂੰ ਵਰਗੀ ਆ।
ਠੀਕ ਹੈ ਜੀ।
12 ਤੋਂ 13 ਕਿਲੋ ਠੰਡਾ ਦੁੱਧ ਆ, ਤਾਜੀ ਸੂਈ ਇਹ ਵੀ।
13 ਕਿਲੋ ਠੰਡਾ ਦੁੱਧ, ਤਾਜੀ ਸੂਈ ਆ।
ਹਾਂ, 12 13 ਕਿਲੋ ਠੰਡਾ ਦੁੱਧ ਜਿਹੜਾ ਹੈਗਾ।
ਕਿੰਨੇ ਦਿਨਾਂ ਦਾ ਸੂਆ ਜੀ?
ਇਹ ਵੀ 5-7 ਸਾਰੀਆਂ ਤਾਜ਼ੀਆਂ ਨੇ, ਉਹ ਨਾੜੂ ਦੀਆਂ ਹਫਤੇ ਹਫਤੇ ਦੀਆਂ ਸੂਈਆਂ ਨੇ।
ਠੀਕ ਆ, ਤੋਰੋ ਬਾਈ ਜੀ।
ਹਾਂ, ਚਵਾਈ ਲੱਗੀ ਰੂੰ ਵਰਗੀ ਕਿਤੇ ਮਹੀਂ ਨੂੰ ਇਸ ਨੂੰ ਵੀ। ਇਹਦੀ 9 ਫੈਂਟ ਆਉਂਦੀ ਮਹੀਂ ਦੀ, ਐਸ ਦੀ ਪਿੰਡੋਂ ਮਹੀਂ ਲਈ ਮਨਿੰਦਰ।
ਨਹੀਂ ਥਣ ਲਿਆ। ਅੱਛਾ ਜੀ, ਪਿੰਡੋਂ ਲਈ ਆ।
ਹਾਂ, ਪਿੰਡੋਂ 9 ਫੈਂਟ ਆਉਂਦੀ ਇਹਦੀ।
ਠੀਕ ਆ। ਨਸਲ ਆ ਮੱਝ ਤੇ ਬਾਈ।
ਚਵਾਈ ਲੱਗੀ ਭਾਵੇਂ ਨਿਆਣਾ ਚੋਲੇ ਕਿਤੇ ਫੜ ਕੇ ਕੋਈ।
ਠੀਕ ਆ।
ਆ ਠੰਡ ਆ ਥੋੜੀ, ਡੰਗਰਾਂ ਪੱਠੇ ਪੁੱਠੇ ਘੱਟ ਖਾਦੇ ਕਿਤੇ।
ਬੜੀ ਵੇਲ ਆਈ ਝੋਟੀ ਦਿੰਦੇ ਚ ਵੀ ਬਾਈ।
ਹਾਂ, ਦੂਜਾ ਸੂਆ ਵੀ।
ਦੂਜਾ ਸੂਆ,
ਹਾਂ,
ਦੂਜਾ ਸੂਆ, 13 ਕਿਲੋ ਦੁੱਧ ਤਿਆਰ, ਠੰਡਾ ਪੱਕਾ ਦੁੱਧ।
12 13 ਕਿਲੋ ਪੱਕਾ ਦੁੱਧ ਆ। ਹਾਂ, ਚਵਾਈ ਰੂਮ ਵਰਗੀ ਕਿਤੇ।
ਵੇਖੋ ਚੱਡਾ ਕਰੋ ਚੈੱਕ, ਥਣ ਲੇਵਾ ਕਰੋ ਚੈੱਕ ਬਾਈ ਜੀ। ਸ਼ੇਰਾ ਜੀ, ਇਹਦਾ ਮੁੱਲ ਫਿਰ
ਮਨਿੰਦਰ ਕਿੰਨੇ ਦੀ ਦੇ ਦਈਏ? ਦੇ ਦਈਏ 90 ਦੀ ਕਿ ਘੱਟ ਕਰ ਲਈਏ? 85 ਦੀ ਦੇ ਦਈਏ? 85 ਤੋਂ 85,000 ਦੀ ਦੇ ਦਾਂਗੇ।
ਹੋ ਪੂਰੇ ਕਰ ਦੋ, ਲਾਸਟ ਹੀ ਪੀਸ ਆ ਨਾ,
ਪੂਰੇ 80 ਦੀ ਆ ਫਿਰ ਜਮਾ ਹੀ।
ਪੂਰੇ 80,000 ਦੀ ਦੇ ਦੇਣਗੇ ਬਾਈ।
ਇਹ ਚੋਂ 200 ਰੁਪਈਆ ਛੋਟ ਹੋਊਗੀ ਬਸ।
ਲਾਸਟ ਪੀਸ ਆ, ਨਗੀਨਾ ਲਾਸਟ ਪੀਸ, ਗਿਫਟ ਹੀ ਦਿੱਤਾ ਉਹਨਾਂ ਨੇ।
ਉਹ ਵੀ ਮਨਿੰਦਰ ਨੇ ਕਹਿਤਾ, ਉਹਦਾ ਸੰਦੀਪ ਨੇ ਕਹਿਤਾ, ਮਨਿੰਦਰ ਦੀ ਨਹੀਂ ਅੱਗੇ ਸੰਦੀਪ ਵੀਰ ਦੀ ਨਹੀਂ ਮੋੜੀ ਦੀ, ਮਨਿੰਦਰ ਦੀ ਨਹੀਂ ਮੋੜਨੀ।
ਚਲੋ 80,000 ਦੀ ਦੇ ਦੇਣਗੇ ਜੀ।
80,000 ਦੇ ਦਾਂਗੇ, 12 ਕਿਲੋ ਠੰਡਾ ਕਰਕੇ ਦੁੱਧ ਆ।
12-13 ਕਿਲੋ ਦੁੱਧ ਆ ਜੀ। 10 ਕੁ ਦਿਨ ਹੋਏ ਸੂਈ ਨੂੰ, ਦੂਜੇ ਸੂਏ ਸੂਈ ਆ।
10 ਦਿਨ ਦੀ ਸੂਈ, 12 ਕਿਲੋ ਠੰਡਾ ਦੁੱਧ ਆ। ਦੁੱਧ ਦਾ ਨਹੀਂ ਆਪਣਾ ਅੱਗੇ ਵੀ ਕਦੀ ਲਾਮਾ ਦਿੱਤਾ ਕਿਸੇ ਨੇ।
ਹਾਂਜੀ ਹਾਂਜੀ। ਆਹ ਡੰਗਰੀ ਆ ਜੀ, ਆ ਚੈੱਕ ਕਰ ਲਓ ਜੀ, ਮਈਆਂ ਆਹ ਹੀ ਹੈਗੀਆਂ, 7-8 ਡੰਗਰ ਹੈਗੇ ਆ ਤੇ।
ਬਾਕੀ ਆ ਮਈਆਂ ਨੂੰ ਕੈਮਰਾ ਮਾਰ ਇਸ ਤਰ੍ਹਾਂ ਵੱਡੀਆਂ ਤੋਹਫਿਆਂ ਨੂੰ। ਆ ਵੇਖੋ ਪਲੂਣ ਝੋਟੀ। ਆ ਵੱਡੀਆਂ ਮਈਆਂ ਨੂੰ ਕੈਮਰਾ ਮਾਰ ਇੱਕ ਤਰ੍ਹਾਂ 20-20 ਕਿਲੋ ਵਾਲੀਆਂ ਮਈਆਂ। ਵੇਖ ਮਈ ਕਿਤੇ, ਵੇਖ ਮਈ ਮਨਿੰਦਰ, ਖੱਬੇ ਦਾ ਚੱਡਾ ਲਾਈ ਫਿਰਦੀ ਮਈ।
ਨਹੀਂ ਠੀਕ ਹੈ,
17-18 ਕਿਲੋ ਦੁੱਧ ਦਊਗਾ, ਨੀਲੀ ਦਾ ਤੋਹਫਾ ਵਿਖਾ ਕਿਤੇ।
ਠੀਕ ਨਹੀਂ ਠੀਕ ਆ ਡੰਗਰ ਸਾਰੇ
ਚੈੱਕ ਕਰਾ ਨਿਸ਼ਾਨੀਆਂ ਵੇਖ ਮਈ ਦੀਆਂ ਮਨਿੰਦਰ, ਇੱਕ ਰਾਂ ਬੱਗੀ ਨਾਸ, ਬਿੱਲੀਆਂ ਅੱਖਾਂ, ਖੁਰ ਵੀ ਮਈ ਦੇ ਵੇਖ ਲੈ, ਇੱਕ ਕਾਲਾ ਤੇ ਇੱਕ ਚਿੱਟਾ ਆਇਆ। ਇਦੋਂ ਵੱਧ ਨਿਸ਼ਾਨੀਆਂ ਹੋਰ ਕੀ ਹੋਣੀਆਂ, ਜਿਹਨੂੰ ਪਰਖਿਆ ਉਹ ਲਊਗਾ।
ਪਿਓਰ ਆ ਜੀ, ਪਿਓਰ। ਹੂੰ ਹੂੰ ਨਹੀਂ ਪਿੱਠ ਪੁੜਾ ਬਹੁਤ ਆ ਮੱਝ ਦਾ।
ਮਈ ਵੇਖ ਲੈ ਕਿੱਡੀ ਮਈ ਆ, ਵੱਡੀਆਂ ਮਈਆਂ ਵੱਡੀਆਂ ਵੀਰ।
ਹੂੰ ਹੂੰ
ਬਾਕੀ ਇਹੋ ਮਾਲ ਹੈ ਵੀਰ ਜੀ, ਆਓ ਦੋ ਟਾਈਮ ਚੋ ਕੇ ਤਸੱਲੀ ਕਰਕੇ ਖੜੋ।
ਹਾਂਜੀ ਹਾਂਜੀ, ਆਪਦੀ ਤਸੱਲੀ ਕਰੋ।
ਹਾਂ, ਨਾਮ ਮੇਰਾ ਸ਼ੇਰਾ ਜੋ, ਪਿੰਡ ਸਾਡਾ ਰਵਾਲ ਆ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਅੰਮ੍ਰਿਤਸਰ ਨੂੰ 20-25 ਕਿਲੋਮੀਟਰ ਪੈਂਦਾ ਆ।
ਜ਼ਿਲ੍ਹਾ, ਤਹਿਸੀਲ। ਹਾਂਜੀ
ਆਓ ਚੋ ਤਸੱਲੀ ਕਰਕੇ ਫੇਰ ਖੜੋ ਵੀਰ ਜੀ।
ਹਾਂਜੀ
ਬਾਕੀ ਬਹੁਤ ਬਹੁਤ ਧੰਨਵਾਦ ਤੁਹਾਡਾ, ਜਿਹੜੇ ਵੀਰ ਬੜਾ ਪਿਆਰ ਕਰਦੇ ਵੀਰ।
ਹਾਂਜੀ।
ਹਾਂ, ਗਾਹਕਾਂ ਦੇ ਨਾਲ ਅਸੀਂ ਆ, ਗਾਹਕ ਸਾਡੇ ਸਹੀ ਸਲਾਮਤ ਰਹਿਣਗੇ ਤੇ ਆਪਾਂ ਵੀ।
ਨਹੀਂ ਸਹੀ ਹੈ ਜੀ। ਤੇ ਨੰਬਰ ਬੋਲੋ ਸ਼ੇਰਾ ਜੀ।
ਨੰਬਰ 9781947425।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।